ਮੈਂ ਆਖਿਆ ਸੀ ਨਾ ਵੀ ਤਕਸਰੀ ਪਟਨਾ ਸਾਹਿਬ ਨੂੰ ਬੰਬਲਾ ਡਾਉਣ ਦੀ ਧਮਕੀ ਦਿੱਤੀ ਗਈ ਸੀ ਇਹ ਨਹੀਂ ਬੋਲੇ ਸ੍ਰੀ ਹਜੂਰ ਸਾਹਿਬ ਨੂੰ ਕਰੋਨਾ ਦੀ ਯਾਰਡ ਦੇ ਵਿੱਚ ਜਿੰਦਾ ਲਾ ਦਿੱਤਾ ਗਿਆ ਸੀ ਸਰਕਾਰ ਲੋ ਇਹ ਨਹੀਂ ਬੋਲੇ ਤਕ ਸਾਹਿਬ ਠਾਤਾ ਇਹ ਨਹੀਂ ਬੋਲੇ ਕੇਸਗੜ ਸਾਹਿਬ ਬੇਇੱਜ਼ਤੀ ਹੋ ਗਈ ਇਹ ਨਹੀਂ ਬੋਲੇ ਤੇ ਫਿਰ ਤੁਸੀਂ ਇਹਨਾਂ ਜਥੇਦਾਰਾਂ ਦੇ ਕੁਝ ਨਹੀਂ ਲੱਗਦੇ ਉੱਥੇ ਬਾਬਾ ਬਤਾਰ ਸਿੰਘ ਜੀ ਉੱਥੇ ਗਏ ਆ ਜਦਦੇ ਮੈਸਪੀ ਜੀ ਦਿੱਤੀ ਆ ਇਹਨਾਂ ਦੇ ਦਲ ਦੇ ਇੱਕ ਸੰਘ ਨੇ ਮੈਨੂੰ ਫੋਟੋ ਭੇਜੀ ਆ ਵੀ ਬਾਬਾ ਉਤਾਰ ਸਿੰਘ ਜੀ ਤਾਂ ਪਹੁੰਚ ਕੇ ਵੀ ਹੋਣ ਗੱਲ ਪਹੁੰਚੇ ਆ ਜਾਂ ਬਾਬਾ ਉਤਾਰ ਸਿੰਘ ਜੀ ਨੇ ਕੀ ਉੱਥੇ ਬਿਆਨ ਦਿੱਤਾ ਇਹ ਗੱਲਾਂ ਮੈਨੇ ਨਹੀਂ ਰੱਖਦੀਆਂ ਹੁੰਦੀਆਂ ਗੱਲਾਂ ਤਾਂ ਇਹ ਮੈਨੇ ਰੱਖ ਸੀਗਾ ਉਹਨਾਂ ਦਾ ਐਕਸ਼ਨ ਕੀ ਆ ਉੱਥੇ ਪਰਿਵਾਰ ਨੇ ਰੋਕੇ ਤੱਕ ਵੀਡੀਓ ਪਾਤੀ ਹੋਏ ਸਾਨੂੰ ਤੁਹਾਡੀ ਲੋੜ ਆ ਤੁਸੀਂ ਖੜੇ ਨਹੀਂ ਉਹ ਪਰਿਵਾਰ ਨੇ ਤੁਹਾਨੂੰ ਮਹਿਨਤਾ ਕਰਨੇ ਕੀਤੇ ਸਾਡੇ ਬੱਚਿਆਂ ਨੂੰ ਖੂਨ ਦੀਆਂ ਉਲਟੀਆਂ ਆਈ ਜਾਂਦੀਆਂ ਉੱਥੇ ਅਸਾਮ ਜੇਲ੍ਹ ਦੇ ਵਿੱਚ ਤੁਸੀਂ ਬੋਲੇ ਨਹੀਂ ਕਦੋਂ ਬੋਲੋਗੇ ਤੁਸੀਂ ਨਹੀਂ ਬੋਲਣਾ ਤੁਸੀਂ ਹਾਤੋਂ ਫੁਨੀਆਂ ਖੇਡਾਂ ਸਿੱਖ ਗੋਂਦ ਜਥੇਦਾਰ ਪੰਥ ਦੇ ਜਥੇਦਾਰ ਕਦੋਂ ਭਖੜਤਾਲਾ ਨੂੰ ਸਮਰਥਨ ਦੇਣ ਲੱਗੇ ਕਮਾਲ ਹੋ ਗਈ ਉਹ ਵੀ ਪੂਰਨ ਸਮਰਥਨ ਸੜੀਆਂ ਸਿੱਖਾਂ ਵੀ ਜਾਂ ਧੀਆਂ ਪਹਿਣਾ ਬੀਬੀਆਂ ਜਝਾਰੂਆਂ ਦੀਆਂ ਬੀਬੀਆਂ ਬੇਕਸੂਰ ਹੋ ਕੇ ਵੀ ਜੇਲਾਂ ਦੇ ਵਿੱਚ ਸੁੱਟ ਦਿੱਤੀਆਂ ਜਾਣ ਤੇ ਅੱਗੇ ਨਾ ਲੱਗਣ ਤੇ ਤੁਹਾਨੂੰ ਮੈਂ ਕਿਹਾ ਸੀ ਤੁਸੀਂ ਫੈਸਲਾ ਕਰਨਾ ਹੈ ਤੁਸੀਂ ਆਪ ਇਹ ਇਸ ਗੱਲ ਨੂੰ ਬਾਚਣਾ ਵੀ ਇਹ ਸੈਂਟਰ ਦੇ ਆ ਕਿ ਤੁਹਾਡੇ ਆ ਮੈਂ ਆਖਿਆ ਸੀ ਨਾ ਜੇ ਗੁਰੂਗ੍ਰਾਂਸਾ ਦੀ ਬੇਅਦਬੀ ਹੋਈ ਆ ਤੇ ਉਹ ਇਹਨਾਂ ਦਾ ਨਹੀਂ ਗੁਰੂਗ੍ਰਾਂਸਾ ਹੈਗਾ ਉਹ ਥੋੜਾ ਹੀ ਆ ਤੇ ਤੁਹਾਨੂੰ ਤਾਂ ਔਖਾ ਇਹਨਾਂ ਨੂੰ ਦੁੱਖ ਨਹੀਂ ਹੈਗਾ ਜੇ ਬੰਦੀ ਸਿੰਘ ਜੇਲ੍ਹ ਚ ਬੰਦ ਨੇ ਉਹ ਚਾਹੇ ਭਾਈ ਜਗਤਾਰ ਸਿੰਘ ਹਵਾਰਾ ਜੀ ਤੋਂ ਸਮੇਂ ਵੇਲੇ ਉਹ 20 25 ਸਾਲ ਵਾਲੇ ਆ ਤੇ ਚਾਹੇ ਆਹ ਹੁਣ 6 ਸਾਲ ਡੇਢ ਸਾਲ ਵਾਲੇ ਆ ਉਹ ਥੋੜੇ ਬੰਦ ਆ ਇਹਨਾਂ ਦੇ ਬੰਦ ਨਹੀਂ ਹੈਗੇ ਇਹਨਾਂ ਨੂੰ ਕੋਈ ਇਹਦਾ ਫਿਕਰ ਨਹੀਂ ਹੈਗਾ ਚਾਹੇ ਸਾਰਿਆਂ ਤੇ ਗੋਲੀ ਵੱਜ ਜੇ ਬਾਬਾ ਬਤਾਰ ਸਿੰਘ ਜੀ ਉੱਥੇ ਗਏ ਆ ਮੋਰਚੇ ਤੇ ਅਮਰਸਰ ਸਾਹਿਬ ਤੇ ਮਾਤਾ ਜੀ ਨੂੰ ਬਹਿ ਕੇ ਕਹਿ ਸਾਡਾ ਪੂਰਨ ਸਮਰਥਨ ਹੈ ਤੇ ਕਹਿ ਕੇ ਚਲੇ ਗਏ ਇਹ ਨਹੀਂ ਹੁੰਦਾ ਇੱਕ ਜਰਨਲ ਦਾ ਇੱਕ ਜਥੇਦਾਰ ਦਾ ਫਰਜ ਆ ਉਹ ਜਾ ਕੇ ਕਹਵੇ ਮਾਤਾ ਜੀ ਆ ਕੀ ਤੁਸੀਂ ਸਾਡੇ ਹੁੰਦਿਆ ਭੁੱਖ ਹੜਤਾਲ ਦੇ ਬਹਿ ਜੋ ਚਲੋ ਚਲੋ ਘਰਾਂ ਨੂੰ ਹੁਣ ਉਠੋ ਮੋਰਚਾ ਖਤਮ ਕਰੋ ਹੁਣ ਉਹ ਬੱਚੇ ਸਾਡੇ ਤੇ ਸਾਡੀ ਜ਼ਿੰਮੇਵਾਰੀ ਹੈ ਅਸੀਂ ਸਰਕਾਰ ਨੂੰ ਵੰਗਾਰ ਦਿਆਂ ਤੇ ਅਸੀਂ ਜੰਗ ਦਾ ਐਲਾਨ ਕਰਦੇ ਆਂ ਵੀ ਸਾਡੇ ਬੱਚੇ ਤੋਂ ਨਹੀਂ ਅਸੀਂ ਚੜ੍ਹਾਈ ਕਰਾਂਗੇ ਤੁਹਾਡੇ ਤੇ ਇਹ ਫਰਜ਼ ਜਥੇਦਾਰ ਦਾ ਸੀ ਤੇ ਜਥੇਦਾਰ ਦਾ ਬਾਬਾ ਉਤਾਰਦਾ ਹੈ ਕਿ ਖੁਦ ਜਾ ਕੇ ਕਿਹਾ ਵੀ ਅਸੀਂ ਤਾਂ ਭੁੱਖ ਹੜਤਾਲ ਨੂੰ ਸੋਡੀ ਨੂੰ ਸਮਰਥਨ ਦਿੰਨੇ ਆ। ਉਹ ਤੁਸੀਂ ਮੇਰੇ ਮੇਰੇ ਪਿੱਛੇ ਪੈ ਗਏ ਹੋ ਤੁਸੀਂ ਸਾਰੇ ਜਥੇਦਾਰ। ਤੁਸੀਂ ਜ਼ੋਰ ਲਾ ਲਿਆ ਮੈਨੂੰ ਲੱਭਣ ਲਈ ਮੇਰੇ ਪਿੱਛੇ ਆਪਦੇ ਬੰਦੇ ਭੇਜ ਲੀ ਹਜੇ ਵੀ ਭੇਜਦੇ ਆ ਤੁਸੀਂ ਮਹੀਨੇ ਡੇਢ ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਵੀ ਉਹਨੂੰ ਲੱਭੋ ਕਿਸ ਹਿਸਾਬ ਨਾਲ। ਬਾਕੀ ਭਾਈ ਅਮਰਤਪਾਲ ਸਿੰਘ ਤੇ ਸਮੂਹ ਜਥੇਬੰਦੀ ਤੇ ਹੋਰ ਸਿੱਖ। ਜਦੋਂ ਕਿਤੇ ਇਕੱਲੇ ਬੈਠਣ ਤੇ ਉਹ ਵਿਚਾਰ ਜ਼ਰੂਰ ਕਰਨ ਇਸ ਗੱਲ ਬਾਰੇ। ਮੇਰੇ ਤੇ ਬਹੁਤ ਪਾਬੰਦੀਆਂ ਲੱਗੀਆਂ ਮੇਰਾ ਪਿੱਛਾ ਕੀਤਾ ਗਿਆ ਮੇਰਾ ਮੇਰੇ ਬਾਰੇ ਪਤਾ ਕੀਤਾ ਗਿਆ ਉਹਨਾਂ ਦਾ ਮੱਥਾ ਲਾ ਲਿਆ ਜਿੰਨਾਂ ਤੋਂ ਸਰਕਾਰਾਂ ਡਰਦੀਆਂ ਕਿੰਨਾ ਖਾਤਰੇ ਜਰੂਰ ਸੋਚੇ ਤੇ ਬਾਕੀ ਆਪਾਂ ਚੜ੍ਹਦੀ ਕਲਾ 'ਚ ਸੀ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ 'ਚ ਰਹਾਂਗੇ ਠੀਕ ਆ ਤੇ ਸਿੱਖ ਸੰਗਤ ਨੂੰ ਪੀਰ ਆ ਪਰਿਵਾਰਾਂ ਦੇ ਨਾਲ ਖੜਨ ਤੇ ਆਪਣੇ ਅਤੇ ਪਰाये ਦੀ ਪਛਾਣ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਤੋਂ ਖਬਰ ਆ ਰਹੀ ਆ ਵੀ ਅਮਰਪਾਲ ਸਿੰਘ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਜਿਹੜੇ ਉਹਨਾਂ ਦੇ ਪਰਿਵਾਰ ਨੂੰ ਮਾਤਾ ਬਲਵਿੰਦਰ ਕੌਰ ਜੀ ਨੂੰ ਤੇ ਹੋਰ ਸਿੰਘਾ ਦੇ ਪਰਿਵਾਰਾ ਪਰਿਵਾਰ ਦੇ ਮੈਂਬਰਾਂ ਨੂੰ ਵੀ ਫੜ ਕੇ ਜੇਲ੍ਹ ਭੇਜ ਦਿੱਤਾ ਰਾਸਤੇ ਦੇ ਵਿੱਚ ਰੋਕੇ ਮੈਂ ਸਪੀਚ ਦਿੱਤੀ ਸੀ 1 27 ਮਿੰਟ ਦੀ ਅਮਰਸਰ ਸਾਹਿਬ ਮੋਰਚੇ ਤੇ ਯਾਦ ਆਉਂਦੀ ਆ ਕਿ ਨਹੀਂ ਉਹ ਪਰਿਵਾਰ ਤੇ ਕੋਈ ਪ੍ਰੈਸ਼ਰ ਹੋਣਾ ਚਲੋ ਉਹਨਾਂ ਨੇ ਮਾਤਾ ਜੀ ਹੁਣਾਂ ਨੇ ਵੀ ਇਹ ਗੱਲ ਉਹਨਾਂ ਨੇ ਆਖੀ ਸੀ ਅਮਰਪਾਲ ਸਿੰਘ ਮਹਿਰੋਂ ਨੂੰ ਇਹ ਗੱਲਬਾਤ ਨਹੀਂ ਕਰਨੀ ਚਾਹੀਦੀ ਕਿਸੇ ਦੇ ਵਿਰੋਧ ਵਿੱਚ ਨਹੀਂ ਗੱਲ ਕਰਨੀ ਮੈਂ ਕਿਸੇ ਦੇ ਵਿਰੋਧ ਵਿੱਚ ਨਹੀਂ ਗੱਲ ਕੀਤੀ ਪਰ ਚੋਰ ਨੂੰ ਚੋਰ ਕਹਿਣਾ ਡਾਕੂ ਨੂੰ ਡਾਕੂ ਕਹਿਣਾ ਉਹ ਨਿੰਦਾ ਜਾਂ ਵਿਰੋਧ ਨਹੀਂ ਹੁੰਦਾਗਾ ਉਹ ਸਚਾਈ ਹੁੰਦੀ ਆ ਮੈਂ ਆਖਿਆ ਸੀ ਨਾ ਕਿ ਤਖਸਰੀ ਪਟਨਾ ਸਾਹਿਬ ਨੂੰ ਬੰਬ ਨਾਲ ਡਾਉਣ ਦੀ ਧਮਕੀ ਦਿੱਤੀ ਗਈ ਸੀ ਇਹ ਨਹੀਂ ਬੋਲੇ ਸ੍ਰੀ ਹਜੂਰ ਸਾਹਿਬ ਨੂੰ ਕਰੋਨਾ ਦੀ ਯਾਰਡ ਦੇ ਵਿੱਚ ਜਿੰਦਾ ਲਾ ਦਿੱਤਾ ਗਿਆ ਸੀ ਸਰਕਾਰ ਲੋ ਇਹ ਨਹੀਂ ਬੋਲੇ ਤਖਤ ਸਾਹਿਬ ਠਾਤਾ ਇਹ ਨਹੀਂ ਬੋਲੇ ਕੇਸਗੜ ਸਾਹਿਬ ਬੇਇੱਜ਼ਤੀ ਹੋ ਗਈ ਇਹ ਨਹੀਂ ਬੋਲੇ ਤੇ ਫਿਰ ਤੁਸੀਂ ਇਹਨਾਂ ਜਥੇਦਾਰਾਂ ਦੇ ਕੁਝ ਨਹੀਂ ਲੱਗਦੇ ਉਹ ਉਹ ਭਾਵੇਂ ਬਲਵੀਰ ਸਿੰਘ ਦਾ ਦਲ ਹੋਵੇ ਉਹ ਚਾਹੇ ਸੌਰ ਸੰਗਲੇ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ ਦਾ ਦਲ ਹੋਵੇ ਚਾਹੇ ਤਰਨਾ ਦਲ ਹੋਵੇ ਚਾਹੇ ਦੰਦ ਮੀ ਟਕਸਾਲ ਹੋਵੇ ਚਾਹੇ ਹਰੀਆਂ ਵੇਲਾ ਵਾਲੇ ਹੋਣ ਠੀਕਾ ਮਾਤਾ ਜੀ ਨੇ ਪਾਈ ਸੀ ਵੀਡੀਓ ਇੱਕ ਵੀ ਸਾਡਾ ਸਾਰਾ ਹੀ ਸਾਥ ਦੇ ਰਹੇ ਆ ਬਾਬੇ ਬਕਾਲਗੇ ਬਾਬੇ ਬਿਧੀ ਚੰਦ ਦੇ ਟਕਸਾਲ ਜਥੇਦਾਰ ਸਾਰੇ ਸਾਡਾ ਸਾਥ ਦੇ ਰਹੇ ਆ ਉਹ ਮਾਤਾ ਜੀ ਨੇ ਇਹ ਗੱਲ ਕਹਿਣੀ ਸੀ ਉਸ ਮਾਤਾ ਜੀ ਨੂੰ ਨਾ ਆਸਾ ਛੋਡੇ ਤੇ ਜੇ ਮੈਂ ਉੱਥੋਂ ਇਕੱਲਾ ਨਿਕਲਦਾ ਮੈਂ ਕੋਈ ਚੱਕਰ ਨਹੀਂ ਹੈ ਜੀ ਮੈਂ ਤੇ ਪਹਿਲਾਂ ਹੀ ਕਹਿੰਦਾ ਸੀ ਵੀ ਤੁਸੀਂ ਮੈਨੂੰ ਨਾ ਸੱਦੋ ਕਿ ਮੈਂ ਤਾਂ ਸੱਚ ਕਹਿਣਾ ਭਾਈ ਇਹ ਇਹਨਾਂ ਨੂੰ ਚੁੱਭੂਗਾ ਤੇ ਹੁਣ ਉੱਥੇ ਬਾਬਾ ਅਵਤਾਰ ਸਿੰਘ ਜੀ ਉੱਧੇ ਗਏ ਆ ਜਦਦੇ ਮੈਂ ਐਸਪੀ ਜੀ ਦਿੱਤੀ ਆ ਤੇ ਇਹਨਾਂ ਦੇ ਦਲ ਦੇ ਇੱਕ ਸੰਘ ਨੇ ਮੈਨੂੰ ਫੋਟੋ ਭੇਜੀ ਆ ਵੀ ਬਾਬਾ ਉਤਾਰ ਸਿੰਘ ਜੀ ਤਾਂ ਪਹੁੰਚ ਕੇ ਵੀ ਹੋਣ ਗੱਲ ਪਹੁੰਚੇ ਆ ਜਾਂ ਬਾਬਾ ਉਤਾਰ ਸਿੰਘ ਜੀ ਨੇ ਕੀ ਉੱਥੇ ਬਿਆਨ ਦਿੱਤਾ ਇਹ ਗੱਲਾਂ ਮੈਨੇ ਨਹੀਂ ਰੱਖਦੀਆਂ ਹੁੰਦੀਆਂ ਗੱਲਾਂ ਤਾਂ ਇਹ ਮੈਨੇ ਰੱਖ ਲਿਆ ਉਹਨਾਂ ਦਾ ਐਕਸ਼ਨ ਕੀ ਆ ਉੱਥੇ ਬਾਬਾ ਉਤਾਰ ਸਿੰਘ ਜੀ ਉੱਥੇ ਗਏ ਆ ਮੋਰਚੇ ਤੇ ਅਮਰਸਰ ਸਾਹਿਬ ਤੇ ਮਾਤਾ ਜੀ ਨੂੰ ਬਹਿ ਕੇ ਕਹਿ ਵੀ ਸਾਡਾ ਪੂਰਨ ਸਮਰਥਨ ਆ ਤੇ ਕਹਿ ਕੇ ਚਲੇ ਗਏ ਇਹ ਨਹੀਂ ਹੁੰਦਾ ਇੱਕ ਜਰਨਲ ਦਾ ਇੱਕ ਜਥੇਦਾਰ ਦਾ ਫਰਜ਼ ਆ ਉਹ ਜਾ ਕੇ ਕਹੇ ਮਾਤਾ ਜੀ ਆ ਕੀ ਤੁਸੀਂ ਸਾਡੇ ਹੁੰਦਿਆ ਭੁੱਖ ਹੜਤਾਲ ਦੇ ਬੈਜੋ ਚਲੋ ਚਲੋ ਘਰਾਂ ਨੂੰ ਹੁਣ ਉਠੋ ਮੋਰਚਾ ਖਤਮ ਕਰੋ ਹੁਣ ਉਹ ਬੱਚੇ ਸਾਡੇ ਤੇ ਸਾਡੀ ਜ਼ਿੰਮੇਵਾਰੀ ਆਹੀ ਸਰਕਾਰ ਨੂੰ ਵੰਗਾਰਦੇ ਆ ਤੇ ਅਸੀਂ ਜੰਗ ਦਾ ਐਲਾਨ ਕਰਦੇ ਆ ਕਿ ਸਾਡੇ ਬੱਚੇ ਦੋ ਨਹੀਂ ਅਸੀਂ ਚੜ੍ਹਾਈ ਕਰਾਂਗੇ ਤੁਹਾਡੇ ਤੇ ਇਹ ਫਰਜ਼ ਜਥੇਦਾਰ ਦਾ ਸੀ ਤੇ ਜਥੇਦਾਰ ਦਾ ਭਾਵਾ ਉਤਾਰਦਾ ਹੈ ਕਿ ਖੁਦ ਜਾ ਕੇ ਕਿਹਾਈ ਵੀ ਅਸੀਂ ਤਾਂ ਭੁੱਖ ਹੜਤਾਲ ਨੂੰ ਤੁਹਾਡੀ ਨੂੰ ਸਮਰਥਨ ਦਿੰਨੇ ਆ ਸਿੱਖ ਗੋਂਦ ਜਥੇਦਾਰ ਪੰਥ ਦੇ ਜਥੇਦਾਰ ਕਦੋਂ ਭੁੱਖ ਹੜਤਾਲਾਂ ਨੂੰ ਸਮਰਥਨ ਦੇਣ ਲੱਗੇ ਕਮਾਲ ਹੋ ਗਿਆ ਵੀ ਪੂਰਨ ਸਮਰਥਨ ਸਰਦਗਾ ਸਿੱਖਾਂ ਦੀਆਂ ਧੀਆਂ ਭੈਣਾਂ ਬੀਬੀਆਂ ਜਝਾਰੂਆਂ ਦੀਆਂ ਬੀਬੀਆਂ ਬੇਕਸੂਰ ਹੋ ਕੇ ਵੀ ਜੇਲਾਂ ਦੇ ਵਿੱਚ ਸੁੱਟ ਦਿੱਤੀਆਂ ਜਾਣ ਤੇ ਅੱਗੇ ਨਾ ਲੱਗਣਾ ਤੇ ਤੁਹਾਨੂੰ ਮੈਂ ਕਿਹਾ ਸੀ ਤੁਸੀਂ ਫੈਸਲਾ ਕਰਨਾ ਹੈ ਤੁਸੀਂ ਆਪ ਇਹ ਇਸ ਗੱਲ ਨੂੰ ਵਾਚਣਾ ਵੀ ਇਹ ਸੈਂਟਰ ਦੇ ਆ ਕਿ ਤੁਹਾਡੇ ਆ ਮੈਂ ਆਖਿਆ ਸੀ ਨਾ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਆਦਬੀ ਹੋਈ ਆ ਤੇ ਉਹ ਇਹਨਾਂ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਹੈਗਾ ਉਹ ਤੁਹਾਡਾ ਹੀ ਆ ਤੇ ਤੁਹਾਨੂੰ ਦੁੱਖ ਇਹਨਾਂ ਨੂੰ ਦੁੱਖ ਨਹੀਂ ਹੈਗਾ ਜੇ ਬੰਦੀ ਸਿੰਘ ਜੇਲ੍ਹ ਚ ਬੰਦ ਨੇ ਉਹ ਚਾਹੇ ਭਾਈ ਜਗਤਾਰ ਸਿੰਘ ਹਵਾਰਾ ਜੀ ਤੋਂ ਸਮੇਂ ਵੇਲੇ ਉਹ 20 25 ਸਾਲ ਵਾਲੇ ਆ ਤੇ ਚਾਹੇ ਆਹ ਹੁਣ ਸਾਲ ਡੇਢ ਸਾਲ ਵਾਲੇ ਆ ਉਹ ਥੋੜੇ ਬੰਦ ਆ ਇਹਨਾਂ ਦੇ ਬੰਦ ਨਹੀਂ ਹੈਗੇ ਇਹਨਾਂ ਨੂੰ ਕੋਈ ਇਹਦਾ ਫਿਕਰ ਨਹੀਂ ਹੈਗਾ ਚਾਹੇ ਸਾਰਿਆਂ ਤੇ ਗੋਲੀ ਵੱਜ ਜੇ ਜੇ ਹੁਣ ਬਾਬਾ ਅਵਤਾਰ ਸਿੰਘ ਜੀ ਨੂੰ ਪੁੱਛ ਗਏ ਸੁਰ ਸਿੰਘ ਵਾਲਿਆਂ ਨੂੰ ਵੀ ਤੁਸੀਂ ਉਹਦੇ ਜਿੱਤੇ ਗਏ ਆ ਮੈਸ ਪੀਚ ਦਿੱਤੀ ਇਹ ਗੱਲਬਾਤ ਆਖੀ ਸੀ ਵੀ ਸਾਡਾ ਮੋਰਚੇ ਨੂੰ ਸਾਡੇ ਦਲ ਪੰਥ ਦਾ ਪੂਰਨ ਸਮਰਥਨ ਆ ਤੇ ਸਮਰਥਨ ਕਹਿਣ ਦਾ ਮੋਰਚੇ ਫਟੇ ਹੋ ਜਾਂਦੇ ਆ ਨਹੀਂ ਹੁੰਦੇ ਤੇ ਜੇ ਹੁੰਦੇ ਆ ਤੇ ਦਿਖਾਓ ਤੇ ਜੇ ਨਹੀਂ ਹੋਏ ਤੇ ਮੈਂ ਤੁਹਾਨੂੰ ਉਹਦੀ ਦੱਸਦਾ ਵੀ ਹੁਣ ਤੱਕ ਹੋਏ ਨਹੀਂ ਉਹ ਤੁਸੀਂ ਮੇਰੇ ਮੇਰੇ ਪਿੱਛੇ ਪੈ ਗਏ ਹੋ ਤੁਸੀਂ ਸਾਰੇ ਜਥੇਦਾਰ ਤੁਸੀਂ ਜ਼ੋਰ ਲਾ ਲਿਆ ਮੈਨੂੰ ਲੱਭਣ ਲਈ ਮੇਰੇ ਪਿੱਛੇ ਆਪਦੇ ਬੰਦੇ ਭੇਜਣ ਲੀ ਹਜੇ ਵੀ ਭੇਜਦੇ ਆ ਤੁਸੀਂ ਮਹੀਨੇ ਡੇਢ ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਵੀ ਉਹਨੂੰ ਲੱਭੋ ਕਿਸੇ ਹਿਸਾਬ ਨਾਲ ਠੀਕ ਆ ਥੋੜੇ ਪੂਰਨ ਸਮਰਥਨ ਦੇ ਹੁੰਦਿਆਂ ਹੋਇਆਂ ਬਾਬਾ ਉੱਥੇ ਅ ਦੂਜਾ ਹਰਨਾਮ ਸਿੰਘ ਤੁਮਾ ਵੀ ਗਏ ਆ ਦੰਦ ਮੀਟਕਸਾਰਾ ਨੂੰ ਉਹ ਤੁਹਾਡੇ ਸਮਰਥਨ ਦੇ ਹੁੰਦਿਆਂ ਪਰਿਵਾਰ ਨੇ ਰੋਕੇ ਤੱਕ ਵੀਡੀਓ ਪਾਤੀ ਉਹ ਸਾਨੂੰ ਤੁਹਾਡੀ ਲੋੜ ਆ ਤੁਸੀਂ ਖੜੇ ਨਹੀਂ ਉਹ ਪਰਿਵਾਰ ਨੇ ਤੁਹਾਨੂੰ ਮਿਹਨਤਾ ਕਰਨੇ ਕੀਤੇ ਉਹ ਸਾਡੇ ਬੱਚਿਆਂ ਨੂੰ ਖੂਨ ਦੀਆਂ ਉਲਟੀਆਂ ਆਈ ਜਾਂਦੀਆਂ ਉੱਥੇ ਆਸਾਮ ਜੇਲ੍ਹ ਦੇ ਵਿੱਚ ਤੁਸੀਂ ਬੋਲੇ ਨਹੀਂ ਕਦੋਂ ਬੋਲੋਗੇ ਤੁਸੀਂ ਨਹੀਂ ਬੋਲਣਾ ਤੁਸੀਂ ਖਤਮ ਹੋਈਆਂ ਖੇਡਾਂ ਉਹ ਜਿਹੜੀਆਂ ਗੱਲਾਂ ਆਖੀਆਂ ਸੀ ਨਾ ਉਸ 27 ਮਿੰਟ ਦੀ ਸਪੀਚ ਚ ਉਹ ਸੁਣੋ ਜਾ ਕੇ YouTube ਤੇ ਤੁਹਾਨੂੰ ਫੇਰ ਪਤਾ ਲੱਗੂਗਾ ਹੁਣ ਮੈਂ ਤਾਂ ਪਰਿਵਾਰ ਲਈ ਉਹਨਾਂ ਵੀਰਾਂ ਲਈ ਜਿਹੜੇ ਬੰਦੀ ਸਿੰਘ ਆ ਜਾਂ ਕਿਸਾਨਾਂ ਲਈ ਜਾਂ ਬੇਜਾਦਵੀਆਂ ਨੂੰ ਵੇਖਦੇ ਆ ਹੋਇਆ ਤੇ ਉਹ ਸਪੀਚ ਦਿੱਤੀ ਸੀ ਮੈਨੂੰ ਪਤਾ ਸੀ ਮੇਰੀ ਦੁਸ਼ਮਣੀ ਸਾਰੇ ਦਲਾਂ ਪੰਥਾਂ ਨਾਲ ਵਧ ਜਾਨੀ ਹੈ ਪਰ ਮੈਂ ਉਹ ਕੀਤਾ ਕਿਹਦੇ ਲਈ ਸੀ ਬੋਲਿਆ ਕਿਹਦੇ ਲਈ ਸੀ ਤੁਹਾਡੇ ਲਈ ਬੋਲਿਆ ਸੀ ਸਾਰਿਆਂ ਲਈ ਹੁਣ ਤੁਹਾਡਾ ਫਰਜ਼ ਆ ਇਹਨਾਂ ਨੂੰ ਸਵਾਲ ਕਰਨਾ ਐਨਆਰਆਈ ਸੰਗਤ ਕਿੱਥੇ ਬੈਠੀ ਆ ਜਿਹੜੀ ਬਾਹਰ ਕੈਨੇਡਾ ਅਮਰੀਕਾ ਸਟ੍ਰੇਲਿੰਡ ਜਾਂ ਇੰਗਲੈਂਡ ਦੇ ਵਿੱਚ ਜਿਹੜੇ ਬੈਠੇ ਆ ਕਿਉਂ ਨਹੀਂ ਇਹਨਾਂ ਨੂੰ ਪੁੱਛਦੇ ਕਿ ਸਾਡੀ ਬਜ਼ੁਰਗ ਮਾਤਾ ਨੂੰ ਜੇਲ੍ਹ ਦੇ ਵਿੱਚ ਸੱਟਦਾ ਸਾਡੇ ਪਰਿਵਾਰ ਜੇਲ੍ਹ ਵਿੱਚ ਸੱਟਦੇ ਕੋਈ ਬੋਲਦੇ ਨਹੀਂ ਇਹਨਾਂ ਨੇ ਨਹੀਂ ਬੋਲਣਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੇ ਪੁਲਸ ਜੇ ਪੁਲਸ ਸਾਡੇ ਉੱਥੇ ਮੋਰਚੇ ਦੇ ਬੈਠੇ ਸਿੱਖ ਪਰਿਵਾਰਾਂ ਦੇ ਬਜ਼ੁਰਗ ਧੀਆ ਭੈਣਾਂ ਤੇ ਮਾਵਾ ਤੇ ਲਾਠੀ ਚਾਰਜ ਕਰਕੇ 20 ਤੱਕੇ ਨਾਲ ਜੇਲ੍ਹ ਦੇ ਵਿੱਚ ਸੱਟਦੇ ਨਾ ਇਹਨਾਂ ਨੇ ਨਹੀਂ ਬੋਲਣਾ ਤੇ ਹੁਣ ਤੁਸੀਂ ਸਿੱਖਾਂ ਨੇ ਫੈਸਲਾ ਕਰਨਾ ਇਹਨਾਂ ਨੂੰ ਅੱਗੇ ਕਿਵੇਂ ਲਾਉਣਾ ਇਹਨਾਂ ਨੂੰ ਸਵਾਲ ਜਵਾਬ ਕਰੋ ਤੁਸੀਂ ਲੱਭੋ ਇਹਨਾਂ ਦੇ ਪੇਜ ਜੇ ਮੈਂ ਮੈਂਸ਼ਨ ਕਰਦਾ ਨਾ ਥੱਲੇ ਜਾਂ ਮੈਂ ਸਟੋਰੀ ਪਾਉਂਦਾ ਤੇ ਉਹ ਗੱਲ ਹੋਰ ਹੋ ਜਾਣੀ ਆ ਤੁਸੀਂ ਇਹਨਾਂ ਦੇ ਪੇਜ ਪੂਜ ਲੱਭੋ ਇਹਨਾਂ ਦੇ ਨੰਬਰ ਨੰਬਰ ਲਓ ਇਹਨਾਂ ਨੂੰ ਪੁੱਛੋ ਵੀ ਕੀ ਹੈਗਾ ਜਵਾਬ ਕੋਈ ਬਾਕੀ ਭਾਈ ਅਮਰਤਪਾਲ ਸਿੰਘ ਤੇ ਸਮੂਹ ਜਥੇਬੰਦੀ ਤੇ ਹੋਰ ਸਿੱਖ ਜਦੋਂ ਕਿਤੇ ਇਕੱਲੇ ਬੈਠਣ ਤੇ ਉਹ ਵਿਚਾਰ ਜ਼ਰੂਰ ਕਰਨ ਇਸ ਗੱਲ ਬਾਰੇ ਮੇਰੇ ਤੇ ਬਹੁਤ ਪਾਬੰਦੀਆਂ ਲੱਗੀਆਂ ਮੇ ਮੇਰਾ ਪਿੱਛਾ ਕੀਤਾ ਗਿਆ ਮੇਰਾ ਮੇਰੇ ਬਾਰੇ ਪਤਾ ਕੀਤਾ ਗਿਆ ਉਹਨਾਂ ਦਾ ਮੱਥਾ ਲਾ ਲਿਆ ਜਿੰਨਾਂ ਤੋਂ ਸਰਕਾਰਾਂ ਡਰਦੀਆਂ ਕਿੰਨਾ ਖਾਤਰੇ ਜਰੂਰ ਸੋਚਿਓ ਤੇ ਬਾਕੀ ਆਪਾਂ ਚੜ੍ਹਦੀ ਕਲਾ 'ਚ ਸੀ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ 'ਚ ਰਹਾਂਗੇ ਠੀਕ ਹੈ ਤੇ ਸਿੱਖ ਸੰਗਤ ਨੂੰ ਪੀੜਾ ਪਰਿਵਾਰਾਂ ਦੇ ਨਾਲ ਖੜਨ ਤੇ ਆਪਣੇ ਅਤੇ ਪਰाये ਦੀ ਪਛਾਣ ਕਰਨ ਭੁੱਲਾ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ